ਮੈਂ ਵੀ ਕੱਚੇ ਖਾਉਂ ਫਿਰ ਮਰਵਾਉਣਾ ਹੀ ਆ, ਮੈਂ ਵੀ ਤੈਨੂੰ ਵੀ ਮਰਾਉਣਾ, ਉਹਨੂੰ ਵੀ।
ਕੱਲੀ ਨੂੰ ਕਿਵੇਂ ਚੜਾ ਦਈਏ ਭੈਣੇ? ਕਿੱਥੇ ਜਾਏਂਗੀ? ਕੋਈ ਰਾਹ, ਕੋਈ ਐਡਰੈਸ, ਕੁਛ ਤਾਂ ਹੋਵੇ ਨਾ ਵੀ ਅਸੀਂ ਭੈਣ ਨੂੰ ਭੇਜਣ ਲੱਗੇ ਆ।
ਨਹੀਂ, ਫਿਰ ਮਾਪੀ ਚੱਲ ਜਾਊਂਗੀ ਨਾ।
ਇੱਥੇ ਕਾਹਤੇ ਪਈਆਂ ਫੇ? ਦੇਖੋ ਜੀ, ਆ ਆ ਸਾਡੀ ਭੈਣ ਦਾ ਦੇਖੋ, ਆ ਸਿਰ ਵਾਹੇ ਉਹਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਬਹੁਤ ਬੁਰਾ ਹਾਲ ਵਾ ਜੀ ਇਹ ਭੈਣ ਦਾ। ਤਾਂ ਕਰੋ ਕੋਈ ਇਹਦਾ ਹੀਲਾ ਤੁਸੀਂ।
ਸਾਲ ਇੱਕ ਮਾਪੀ ਰਹੀ, ਸਾਲ ਫਿਰ ਮੈਂ ਜੰਜ ਘਰ ਸਾਂਭਦੀ ਰਹੀ। ਜੰਜ ਜਿੱਥੇ ਦੇਖਣੀ ਰੋਟੀ ਖਾ ਲੈਣੀ।
ਆ ਕੇ ਕੋਈ ਮਿਲਣ ਆਇਆ?
ਨਹੀਂ, ਮਿਲਣ ਨਹੀਂ ਕੋਈ ਵੀ ਆਇਆ।
ਕੋਈ ਵੀ ਨਹੀਂ ਆਇਆ, ਭਰਾ ਆਇਆ ਨਾ ਭੈਣਾਂ ਆਈਆਂ ਦੋਨਾਂ ਚ। ਕਮੀ ਸਿਰਫ ਇੰਨੀ ਆ ਵੀ ਇਹਨਾਂ ਨੇ ਇਹਦੇ ਆਪਣਿਆਂ ਨੇ ਇਹ ਤੋਂ ਮੋਹ ਭੰਗ ਕਰ ਲਿਆ, ਇਹ ਤੋਂ ਖਹਿੜਾ ਛਡਾ ਲਿਆ। ਲੋਕ ਐ ਨੋਚ ਖਾਣ ਨੂੰ ਪੈਂਦੇ ਆ, ਵੱਢ ਖਾਣ ਨੂੰ ਪੈਂਦੇ ਆ। ਕਿਵੇਂ ਆਪਦੇ ਆਪ ਨੂੰ ਬਚਾਉਂਦੀ ਸੀ, ਕਿਵੇਂ ਸੇਫ ਰੱਖਦੀ ਸੀ। ਆ ਦੋ ਸਾਲਾਂ ਦੇ ਵਿੱਚ ਹੀ ਉਹ ਭੈਣ ਦਾ ਜੀਵਨ ਹੀ ਬਦਲ ਗਿਆ।
ਮੇਰਾ ਬਹੁਤ ਦਿਲ ਕਰਦਾ ਜਾਣ ਨੂੰ।
ਕਿੱਥੇ ਜਾਣਾ ਕੁਲਵਿੰਦਰ?
ਮੈਂ ਆਪਣੇ ਮਾਪਿਆਂ ਦੇ ਬਹਿ ਲਊਂਗੀ। ਬਹੁਤ ਮੈਂ ਬੱਸੇ ਬੱਸੇ ਮੈਨੂੰ ਚੜਾ ਦਿਓ, ਮੇਰਾ ਦਿਲ ਨਹੀਂ ਲੱਗਦਾ ਹੈਗਾ।
ਮਾਪੇ ਕਿੱਥੇ ਤੇਰੇ? ਦਿਲ ਨਹੀਂ ਲੱਗਦਾ। ਬੱਸੇ ਭੈਣੇ ਕਿਵੇਂ ਚੜਾਦਾ ਮੈਂ ਤੈਨੂੰ ਕੱਲੀ ਨੂੰ? ਫੇਰ ਅੱਗੇ ਕਿੰਨੀ ਮਾੜੀ ਹਾਲਤ ਹੋਈ ਤੇਰੀ ਉੱਥੇ।
ਮੈਂ ਉੱਥੇ ਫਿਰ ਚਾਚਿਆਂ ਕੋਲ ਚੱਲ ਜਾਊਂਗੀ ਨਾ, ਉਹਨਾਂ ਦਾ ਵੀ ਟਾਈਮ ਨਹੀਂ ਨਾ, ਉਹ ਪਤਾ ਨਹੀਂ ਕਦੋਂ ਆਉਣ ਕਦੋਂ ਨਾ ਆਉਣ ਉਹ।
ਕੱਲ ਆਪਾਂ ਗੱਲ ਕੀਤੀ ਸੀ ਨਾ ਚਾਚੇ ਨਾਲ, ਉਹ ਕੀ ਕਹਿੰਦੇ ਸੀ?
ਹਾਂਜੀ, ਉਹ ਕਹਿੰਦੇ ਆਓਗੇ, ਕਹਿੰਦੇ ਆਵਾਂਗੇ। ਹੁਣ ਉਹਨਾਂ ਕੋਲ ਟਾਈਮ ਨਹੀਂ ਨਾ ਇੰਨਾ ਹੁੰਦਾ, ਸਰਪੰਚੀ ਪੰਚੀ ਵਿੱਚ ਉਹ ਖੜੇ ਹੋ, ਟਾਈਮ ਨਹੀਂ ਇੰਨਾ ਹੁੰਦਾ।
ਹੂੰ
ਮੈਨੂੰ ਬੱਸੇ ਚੜਾ ਦਿਓ ਤੁਸੀਂ ਬਾਈ, ਤੁਹਾਡਾ ਮਿਹਰਬਾਨੀ ਹੋਊਗੀ, ਤੁਹਾਡਾ ਬਹੁਤ ਧੰਨਵਾਦ ਹੋਊਗਾ।
ਕੋਈ ਨਾ, ਪਹਿਲਾਂ ਤੂੰ ਮੈਨੂੰ ਐਂ ਦੱਸ ਕੁਲਵਿੰਦਰ ਕੁਲਵਿੰਦਰ ਪਹਿਲਾਂ ਤੂੰ ਮੈਨੂੰ ਇਹ ਦੱਸ, ਇੱਥੇ ਕੋਈ ਤੈਨੂੰ ਘੂਰਦਾ?
ਮੇਰਾ ਦਿਲ ਨਹੀਂ ਲੱਗਦਾ ਹੈਗਾ ਇੱਥੇ ਮੇਰਾ। ਨਹੀਂ, ਕੋਈ ਨਹੀਂ ਖੂਹ ਦਾ ਕੰਮ ਵੀ ਮੈਂ ਬਥੇਰਾ ਕਰਦੀ, ਇੱਦਾਂ ਦੀ ਕੋਈ ਉੱਦਾਂ ਹੀ ਮੇਰਾ ਦਿਲ ਨਹੀਂ ਲੱਗਦਾ, ਮੁੰਡੇ 'ਚ ਬਹੁਤ ਮਨ ਤੜਫਦਾ।
ਮੁੰਡੇ ਲਈ? ਤੂੰ ਮੇਰੀ ਥਾਂ ਤੇ ਹੋਵੇਂ ਜੇ ਭੈਣੇ, ਸੋਚੀ ਮਾੜਾ ਜਿਹਾ, ਤੂੰ ਗੁਰਪ੍ਰੀਤ ਆ, ਮੈਂ ਕੁਲਵਿੰਦਰ ਕੌਰ ਆ, ਤੂੰ ਮੈਨੂੰ ਕੀ ਕਰਦੀ? ਛੱਡਿਆ ਹੁੰਦੀ ਸੜਕ ਤੇ?
ਨਹੀਂ।
ਬੱਸ ਚੜਾਉਂਦੀ ਤੂੰ ਮੈਨੂੰ?
ਨਹੀਂ, ਬੱਸੇ ਤਾਂ ਤੁਸੀਂ ਮੈਨੂੰ ਚੜਾ ਸਕਦੇ।
ਕੱਲੀ ਨੂੰ ਕਿਵੇਂ ਚੜਾ ਦਈਏ ਭੈਣੇ? ਕਿੱਥੇ ਜਾਏਂਗੀ? ਕੋਈ ਰਾਹ, ਕੋਈ ਐਡਰੈਸ, ਕੁਛ ਤਾਂ ਹੋਵੇ ਨਾ ਵੀ ਅਸੀਂ ਭੈਣ ਨੂੰ ਭੇਜਣ ਲੱਗੇ ਆ।
ਨਹੀਂ, ਫਿਰ ਮਾਪੀ ਚੱਲ ਜਾਊਂਗੀ ਨਾ।
ਮਾਪਿਆਂ ਦੇ ਪੁੱਤ ਕੋਈ ਆਵੇ। ਹੁਣ ਚਾਚੇ ਨੂੰ ਤੇਰੇ ਨੂੰ ਆਪਾਂ ਕੱਲ ਵੀ ਬੇਨਤੀ ਕੀਤੀ ਆ, ਕੱਲ ਵੀ ਉਹਨੇ ਮੰਨ ਲਓ ਗੱਲ ਬਾਈ ਨੇ ਕੀਤੀ ਹੈ, ਪਰ ਆਉਣ ਦੇ ਹਾਮੀ ਨਹੀਂ ਭਰੀ। ਰੋ ਨਾ, ਰੋ ਨਾ, ਮੈਂ ਪਤਾ ਮੈਨੂੰ ਕੁਲਵਿੰਦਰ ਕੋਰੇ, ਕੋਈ ਨਾ, ਤੇਰੇ ਮੁੰਡੇ ਨੂੰ ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਾਂਗੇ।
ਮੇਰਾ ਦਿਲ ਨਹੀਂ ਲੱਗਦਾ ਹੈਗਾ, ਮੇਰਾ ਮੁੰਡੇ 'ਚ ਬਹੁਤ ਮਨ ਤੜਫਦਾ।
ਇਹਨਾਂ ਭੈਣਾਂ ਦੀ ਪਤਾ ਨਹੀਂ ਕਦੋਂ ਸੁਣੀ ਜਾਊ, ਇਹਨਾਂ ਦੀ ਹੂਕ ਕੌਣ ਸੁਣੂਗਾ? ਭੈਣ ਕੁਲਵਿੰਦਰ ਕੌਰ ਸਾਡੇ supneya da ghar ਵਿੱਚ ਦਿਨ ਰਾਤ ਸੇਵਾ ਕਰਦੀ ਆ। ਹੁਣ ਵੀ ਕੱਪੜੇ ਸੁੱਕਣੇ ਪਾਉਣ ਜਾ ਰਹੀ ਆ ਬਾਹਰ। ਬੀਬੀਆਂ ਦਾ, ਭੈਣਾਂ ਦਾ ਸਾਰਾ ਦਿਨ ਖਿਆਲ ਰੱਖਣਾ ਹਨਾ, ਲੀੜੇ ਕੱਪੜਿਆਂ ਦਾ ਖਿਆਲ ਰੱਖਣਾ, ਐਡਾ ਕੱਦ ਕਾਠ ਆ ਭੈਣ ਦਾ। ਬਸ ਕਮੀ ਕੀ ਆ?
ਕਮੀ ਕੀ ਆ ਦੱਸੋ? ਕਮੀ ਸਿਰਫ ਇੰਨੀ ਆ ਵੀ ਇਹਨਾਂ ਦੇ ਇਹਦੇ ਆਪਣਿਆਂ ਨੇ ਇਹ ਤੋਂ ਮੋਹ ਭੰਗ ਕਰ ਲਿਆ, ਇਹ ਤੋਂ ਖਹਿੜਾ ਛਡਾ ਲਿਆ, ਬਸ ਇਹ ਤੋਂ ਮੁੱਖ ਮੋੜ ਗਏ। ਨਹੀਂ ਤਾਂ ਕਿੱਡੀ ਗੱਲ ਸੀ ਬਾਈ, ਤਲਾਕ ਹੋ ਗਿਆ ਠੀਕ ਆ, ਸਹੁਰਿਆਂ ਨਾਲ ਰੌਲਾ ਪੈ ਗਿਆ ਠੀਕ ਆ, ਕੋਈ ਗੱਲ ਨਹੀਂ। ਕਿਉਂਕਿ ਕਾਰਨ ਕੀ ਸੀ, ਇਹ ਠੀਕ ਨਹੀਂ ਸੀ, ਡਿਪਰੈਸ਼ਨ ਚਲੇ ਗਈ ਸੀ ਇਹ। ਇਹਨੂੰ ਦਵਾਈ ਦੀ ਲੋੜ ਸੀ, ਇਲਾਜ ਦੀ ਲੋੜ ਸੀ। ਇਲਾਜ ਤੇ ਦਵਾਈ ਇਹਨੂੰ ਪ੍ਰੋਪਰ ਮਿਲ ਜਾਂਦੀ ਤੇ ਇਹ ਡਿਪਰੈਸ਼ਨ ਦੂਰ ਹੋ ਜਾਣਾ ਸੀ। ਇਹ ਆਪਦੇ ਬੱਚੇ ਨੂੰ ਵੀ ਸਾਂਭਦੀ, ਘਰ ਨੂੰ ਵੀ ਸਾਂਭਦੀ। ਡਿਪਰੈਸ਼ਨ ਜਾਣ ਕਰਕੇ ਨਾ ਤਾਂ ਸਹੁਰਿਆਂ ਨੇ ਇਹ ਗੱਲ ਸਮਝੀ, ਨਾ ਪੇਕਿਆਂ ਨੇ ਕਿਸੇ ਨੇ ਸਮਝੀ। ਇਹ ਬਾਰ-ਬਾਰ ਮਤਲਬ ਉਹੀ ਗਲਤੀ ਕਰੀ ਜਾਂਦੀ ਸੀ, ਬਾਰ-ਬਾਰ ਇਹ ਗੁੱਸਾ ਕਰਦੀ ਸੀ ਜਾਂ ਗਾਲਾਂ ਕੱਢਦੀ, ਲੜਦੀ ਹੋਣੀ ਆ, ਕੁੱਟਮਾਰ ਕਰਦੀ ਹੋਊ, ਕੁਛ ਵੀ ਮੰਨ ਲਓ ਇਹਦੇ 'ਚ ਸੀਗੀ ਵਹਿਬਤ, ਕੋਈ ਨਾ ਕੋਈ ਕਮੀ ਸੀਗੀ ਇਹਦੇ 'ਚ। ਪਰ ਉਸ ਕਮੀ ਨੂੰ ਪਛਾਣਨਾ ਕਿਹਨੇ ਸੀ? ਹੁਣ ਅੱਜ ਤਾਂ ਭੈਣ ਸਾਡੇ ਕੋਲ, ਜਦੋਂ ਸਾਡੇ ਕੋਲ ਆਈ ਸੀ, ਭੈਣ ਦੇ ਸਿਰ 'ਚ ਹਾਲਾਤ ਕਿੱਦਾਂ ਦੇ ਸੀ, ਵਾਲ ਕਿੱਦਾਂ ਕੱਟੇ ਹੋਏ ਸੀ, ਕਿੰਨੀ ਬੁਰੀ ਹਾਲਤ ਸੀ ਭੈਣ ਦੀ। ਬੋਲਦੀ ਨਹੀਂ ਸੀ, ਕਿਸੇ ਨਾਲ ਗੱਲ ਨਹੀਂ ਸੀ ਕਰਦੀ, ਅਪਸੈਟ ਬਹੁਤ ਸੀ, ਕਿਉਂਕਿ ਕਿੰਨੇ ਸਾਲ ਹੋ ਗਏ ਸੜਕਾਂ ਤੇ ਧਰਮਸ਼ਾਲਾ 'ਚ ਰਹਿੰਦੀ ਸੀ, ਜਿਵੇਂ ਜੰਜ ਘਰ 'ਚ ਭੈਣ ਦੱਸਦੀ ਆ। ਇਕੱਲੀ ਰਹਿਣਾ, ਕਿਸੇ ਨੇ ਬੁਲਾਉਣਾ ਹੀ ਨਹੀਂ, ਤੇ ਲੋਕ ਐ ਨੋਚ ਖਾਣ ਨੂੰ ਪੈਂਦੇ ਆ, ਵੱਢ ਖਾਣ ਨੂੰ ਪੈਂਦੇ ਆ। ਕਿਵੇਂ ਆਪਦੇ ਆਪ ਨੂੰ ਬਚਾਉਂਦੀ ਸੀ, ਕਿਵੇਂ ਸੇਫ ਰੱਖਦੀ ਸੀ। ਤੇ ਹੁਣ ਉਹੀ ਭੈਣ ਆ, ਆਹ ਦੋ ਸਾਲਾਂ ਦੇ ਵਿੱਚ ਹੀ ਉਹ ਭੈਣ ਦਾ ਜੀਵਨ ਹੀ ਬਦਲ ਗਿਆ। ਸਾਡੇ ਕੋਲੇ ਆ ਕੇ ਛੇ ਕੁ ਮਹੀਨੇ ਤਾਂ ਇਹ ਰਹੀ ਸਾਇਲੈਂਟ ਜੀ, ਚੁੱਪ ਜੀ ਬੈਠੀ ਰਹਿਣਾ, ਬਸ ਰੋਟੀ ਪਾਣੀ ਛਕ ਲੈਣਾ, ਇਸ਼ਨਾਨ ਕਰਾ ਕਰ ਲੈਣਾ, ਨਵਾ ਦੇਣਾ, ਭੈਣਾਂ ਨੇ ਦੂਜੀਆਂ ਨੇ ਕੱਪੜੇ ਬਦਲਾ ਦੇਣੇ। ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਇਹ ਭੈਣ ਸਾਡੇ ਨਾਲ ਸੇਵਾ ਕਰਾ ਰਹੀ ਹੈ ਹੁਣ। ਪਰ ਹੁਣ ਇਸ ਭੈਣ ਦੀਆਂ ਗੱਲਾਂ ਦਾ ਜਵਾਬ ਕੀ ਦੇਵਾਂ ਮੈਂ? ਜਾਂ ਤਾਂ ਮੈਂ ਝੂਠ ਮਾਰੂ, ਕੋਈ ਨਾ ਭੈਣੇ, ਕੋਈ ਨਾ, ਕੋਈ ਨਾ, ਭੇਜਦੇ ਆ, ਭੇਜਦੇ ਆ, ਇਹ ਕਹਿ ਕੇ ਮੈਂ ਲੰਘ ਜਾਂਦਾ ਕੋਲ ਦੀ। ਕਈ ਵਾਰੀ ਨਾਲ ਵਿਜ਼ਟਰ ਖੜੇ ਹੁੰਦੇ ਆ ਜਾਂ ਕੋਈ ਹੋਰ ਆਇਆ ਹੁੰਦਾ ਦੇਖਣ ਵਾਲਾ, ਮਿਲਣ ਵਾਲਾ, ਮਤਲਬ ਫਿਰ ਉਦੋਂ ਬਹੁਤ ਔਖਾ ਹੁੰਦਾ ਇਹਨਾਂ ਨੂੰ ਕਹਿਣਾ। ਫਿਰ ਇਹ ਭੈਣਾਂ ਜਦੋਂ ਰੋਣ ਲੱਗ ਜਾਂਦੀਆਂ, ਅਗਲਾ ਸੋਚਦਾ ਵੀ ਇਹਨਾਂ ਨੂੰ ਪਤਾ ਨਹੀਂ ਧੱਕੇ ਨਾਲ ਹੀ ਜ਼ਬਰਦਸਤੀ ਵੀ ਰੱਖਿਆ ਹੋਇਆ ਇੱਥੇ। ਫਿਰ ਇਸ ਤੋਂ ਵੀ ਅਗਲੀ, ਜਦੋਂ ਕਿਸੇ ਭੈਣ ਨੂੰ ਕੋਈ ਲੈਣ ਆ ਜਾਂਦਾ, ਉਹਦੇ ਘਰ ਦਾ ਕੋਈ ਪਰਿਵਾਰ ਲੱਭ ਜਾਂਦਾ, ਜਿੱਦਣ ਉਹ ਆਪਦੇ ਘਰੇ ਜਾਂਦੀ ਹੈ, ਜਿਵੇਂ ਸੁਖਮਨੀ ਦੀ ਮੰਮੀ ਤੇ ਸੁਖਮਨੀ ਗਈਆਂ, ਹੋਰ ਬਹੁਤ ਸਾਰੇ ਪਰਿਵਾਰ ਦੇ ਮੈਂਬਰਾਂ ਦੇ ਘਰ ਲੱਭੇ ਹਨਾ, ਗਏ ਨੇ ਆਪੋ ਆਪਣੇ, ਤਾਂ ਉਦੋਂ ਫਿਰ ਇਹਨਾਂ ਦਾ ਦਿਲ ਇੰਨਾ ਕੁ ਜ਼ਿਆਦਾ ਮੱਚਦਾ, ਇੰਨਾ ਕੁ ਦਿਲ ਮਚਲਦਾ ਵੀ ਸਾਨੂੰ ਕਾਹਤੋਂ ਨਹੀਂ ਭੇਜਦੇ ਜਾਂ ਸਾਨੂੰ ਲੈਣ ਕਾਹਤੋਂ ਨਹੀਂ ਆਉਂਦਾ ਕੋਈ, ਅਸੀਂ ਕਿੱਥੇ ਜਾਈਏ। ਜਿਵੇਂ ਹੁਣ ਇਹ ਭੈਣ ਕਹਿੰਦੀ ਮੈਨੂੰ ਬੱਸ ਤੇ ਚੜ੍ਹਾ ਦਿਓ ਬਸ। ਹੁਣ ਅਸੀਂ ਬੱਸ ਤੇ ਚੜ੍ਹਾ ਦਈਏ, ਦੋ ਮਿੰਟ ਵੀ ਨਹੀਂ ਲੱਗਣੇ ਬੱਸ ਚੜ੍ਹਾਉਣ ਨੂੰ ਤਾਂ, ਪਰ ਕਿਹਦੇ ਕੋਲੇ, ਕਿਹਦੇ ਸਹਾਰੇ? ਫਿਰ ਉਸੇ ਜੰਜ ਘਰ 'ਚ ਜਾ ਕੇ ਸੌਂਗੀ। ਫਿਰ ਉੱਥੇ
ਮੈਂ ਆਪਣੇ ਮਾਸੀ ਰਹਿ ਲੂੰਗੀ, ਚਾਚਿਆਂ ਕੋਲ ਰਹਿ ਲੂੰਗੀ, ਫਿਰ ਉੱਥੇ ਉਹ ਆਪੇ ਗੱਲਬਾਤ ਕਰਕੇ ਵੀ ਆਪੇ ਛੱਡ ਕੇ ਆਊਗੇ।
ਮੈਂ ਗੱਲ ਕਰਕੇ ਭੇਜੂ, ਤੂੰ ਮੇਰੀ ਭੈਣ ਆ, ਤੇਰੇ ਚਾਚੇ ਨਾਲ ਕੱਲ੍ਹ ਵੀ ਗੱਲ ਕੀਤੀ ਆ, ਰੋਜ਼ ਕਰਿਆ ਕਰਾਂਗੇ, ਉਹਨੂੰ ਫੋਨ ਲਾਉਂਦੇ ਹਾਂ ਅਸੀਂ ਦੁਬਾਰਾ, ਉਹਨੂੰ ਬੁਲਾਵਾਂਗੇ ਅਸੀਂ, ਇੱਥੇ ਵਾਲਾ ਜ਼ਿੰਮੇਵਾਰੀ ਲੈਣ ਵਾਲਾ ਆ ਜਾਵੇ, ਉਹਦੇ ਨਾਲ ਭੇਜੂ ਮੈਂ ਤੈਨੂੰ।
ਠੀਕ।
ਠੀਕ ਹੈ ਰਵਿੰਦਰ?
ਚਲੋ ਠੀਕ ਬਾਈ ਜੀ, ਭੇਜ ਦਿਓ ਮੈਨੂੰ।
ਪੱਕਾ ਭੇਜੂ, ਭੈਣ ਆ ਮੇਰੀ ਛੋਟੀ ਭੈਣ ਆ ਮੇਰੀ। ਠੀਕ ਹੈ ਭੈਣੇ?
ਠੀਕ।